ਇਹ 'ਚ 6 ਕਿਲੋ 106 ਗ੍ਰਾਮ ਹੀਰੋਇਨ ਤੇ ਦੋ ਮੋਟਰਸਾਈਕਲ ਤੇ ਇਹਦੇ 'ਚ ਚਾਰ ਦੋਸ਼ੀ ਗ੍ਰਿਫਤਾਰ ਕੀਤੇ ਗਏ ਆ। ਤਿੰਨ ਇਹਨਾਂ 'ਚ ਮੇਜਰ ਹੈ, ਇੱਕ ਜੁਵੀਨਾਈਲ ਹੈ। ਇਹਦੇ 'ਚ ਜਿਹੜੀ ਮੇਨ ਗੱਲ ਆਈ ਹੈ ਕਿ ਪਾਕਿਸਤਾਨ ਬੇਸਡ ਜਿਹੜੇ ਸਮਗਲਰ ਨੇ, ਸਪੈਸ਼ਲੀ ਰਾਣਾ ਨਾਮ ਦਾ ਜਿਹੜਾ ਸਮਗਲਰ ਹੈ, ਉਹਦੇ ਨਾਲ ਇਨ ਟੱਚ ਸੀਗਾ ਜਿਹੜਾ ਮੇਨ ਦੋਸ਼ੀ ਹੈ ਸਰਬਜੀਤ ਏਲੀਅਸ ਜੋਬਨ, ਜੋ ਕਿ ਧਨੋਆ ਅੰਮ੍ਰਿਤਸਰ ਰੂਰਲ ਦਾ ਰਹਿਣ ਵਾਲਾ। ਪਹਿਲਾਂ ਵੀ ਇਹ 'ਤੇ ਪਰਚਾ ਦਰਜ ਹੈ, ਪਰ ਕਾਫੀ ਦੇਰ ਤੋਂ ਇਹ ਐਕਟਿਵ ਹੈਗਾ। ਕਨਸਾਈਨਮੈਂਟਸ ਇਹਦੀ ਪੁੱਛਗਿੱਛ ਇਹ ਆਈ ਹੈ ਕਿ ਬਹੁਤ ਸਾਰੀਆਂ ਨੇ ਰਿਸੀਵ ਕੀਤੀਆਂ ਡਿਫਰੈਂਟ ਲੋਕੇਸ਼ਨਸ ਜਿਹੜੀਆਂ ਬਾਰਡਰ ਏਰੀਏ ਦੀਆਂ ਪਾ ਕੇ, ਵੈਪਨ ਵੀ ਮੰਗਾਏ ਆ ਤੇ ਨਾਲ ਹੀਰੋਇਨ ਵੀ ਮੰਗਾਈ ਹੈ। ਸੋ ਉਹਦੇ 'ਚ ਉਸ ਤੋਂ ਬਾਅਦ ਇਹਦੇ ਨਾਲ ਇੱਕ ਜੂਵੀਨਾਈਲ ਵੀ ਸੀ, ਉਹਦੀ ਵੀ ਅਰੈਸਟ ਹੋਈ ਹੈ। ਇਸ ਤੋਂ ਇਲਾਵਾ ਧਰਮ ਸਿੰਘ ਏਲੀਅਸ ਹੈਪੀ, ਇਹ ਸਾਰੇ ਅਜਨਾਲਾ ਏਰੀਏ ਦੇ ਰਹਿਣ ਵਾਲੇ ਦੋਨੇ, ਕੁਲਵੀਰ ਏਲੀਅਸ ਗੁਰਦੀਪ ਏਲੀਅਸ ਥਾਮਸ, ਇਹ ਵੀ ਅਜਨਾਲਾ ਸੈਕਟਰ ਦਾ ਰਹਿਣ ਵਾਲੇ ਆ। ਸੋ ਟੋਟਲ ਇਹਨਾਂ ਤੋਂ ਜਿਹੜੀ ਬਰਾਮਦਗੀ 6 ਕਿਲੋ 106 ਗ੍ਰਾਮ ਹੋਈ ਹੈ ਔਰ ਸਾਡੀ ਜਿਹੜੀ ਪੁੱਛਗਿੱਛ ਹੈ, ਉਹਦੇ 'ਚ ਉਮੀਦ ਹੈ ਕਿ ਆਉਣ ਵਾਲੇ ਟਾਈਮ 'ਚ ਵੈਪਨ ਤੇ ਹੀਰੋਇਨ ਵੀ ਅਸੀਂ ਜਲਦੀ ਫੜਾਂਗੇ, ਕਿਉਂਕਿ ਇਹਨੇ ਸਪਲਾਈ ਬਹੁਤ ਜ਼ਿਆਦਾ ਲਾਰਜ ਸਕੇਲ ਤੇ ਕੀਤੀ ਹੈ। ਇੱਕ ਗੱਲ ਇਹ ਵੀ ਇਸ ਤੋਂ ਪਤਾ ਲੱਗੀ ਹੈ ਹੋਰ ਕਿ ਇਹ ਸ਼ਾਇਦ ਅਮਰੀਕਾ ਜਿਹੜਾ ਡੰਕੀ ਰੂਟ ਤੇ ਗਿਆ ਸੀਗਾ ਤੇ ਉਸ ਤੋਂ ਬਾਅਦ ਡਿਪੋਰਟ ਹੋਇਆ, ਆ ਕੇ ਇਹਨੇ ਸਭ ਤੋਂ ਵੱਧ ਇਸ ਕੰਮ ਦੇ ਉੱਤੇ ਹੀ ਜ਼ੋਰ ਦਿੱਤਾ ਹੈ ਔਰ ਇੱਕੋ ਵਾਰ ਫੜਿਆ ਗਿਆ ਹੀਰੋਇਨ ਦੇ ਕੇਸ 'ਚ, ਉਹ 'ਚ ਜ਼ਮਾਨਤ ਤੇ ਆ ਗਿਆ, ਉਹ ਸਮਾਲ ਕੁਆਂਟੀਟੀ ਸੀਗੀ। ਜਿਹੜਾ ਦੂਜਾ ਲੜਕਾ ਹੈਗਾ ਧਰਮ ਸਿੰਘ, ਉਹਦੇ ਖਿਲਾਫ ਪਹਿਲਾਂ ਆਰਮਜ਼ ਐਕਟ ਦਾ ਪਰਚਾ ਦਰਜ ਹੈ ਲੋਪੋਕੇ ਅੰਮ੍ਰਿਤਸਰ ਰੂਰਲ 'ਚ, ਉਹ ਵੀ ਇਸ ਡਰੱਗ ਟ੍ਰੇਡ 'ਚ ਸ਼ਾਮਲ ਕੀਤਾ ਇਹਨੇ। ਬੇਸਿਕ ਇਹਦਾ ਮੋਡਸ ਆਪਰੈਂਡੀ ਇਹੀ ਸੀ ਵੀ ਕਿਤੇ ਨਾ ਕਿਤੇ ਕਿਰਾਏ ਤੇ ਘਰ ਲੈ ਕੇ ਉੱਥੇ ਆਪਣਾ ਇੱਕ ਸਟੋਰ ਹਾਊਸ ਬਣਾ ਲੈਂਦਾ ਸੀਗਾ, ਬਟ ਕੰਟੈਕਟਸ ਆਪਣੇ ਜਿਹੜੇ ਆ ਸਾਰੇ ਇਹ ਜਿੰਨਾ ਵੀ ਸਮਾਰਟਫੋਨ ਯੂਜ਼ ਕਰਦੇ ਸੀ, ਸਾਰਾ ਉਹਨੂੰ ਮੈਮਰੀਜ਼ ਰਿਫਰੈਸ਼ ਕਰ ਦਿੰਦੇ ਸੀਗੇ ਜਿਹੜੇ ਵੀ ਬੰਦੇ ਅੱਗੇ ਜਾਂਦੇ ਸੀਗੇ ਡਿਲੀਵਰੀ ਕਰਨ। ਸੋ ਮੈਂ ਸਾਰੀ ਟੀਮ ਨੂੰ, ਜਿਹਦੇ ਇੰਚਾਰਜ ਸਾਡੇ ਡੀਸੀਪੀ ਇਨਵੈਸਟੀਗੇਸ਼ਨ ਰਵਿੰਦਰਪਾਲ ਜੀ, ਜਗਵਿੰਦਰ ਜੀ, ਹਰਮਿੰਦਰ ਸਾਡੇ ਏਸੀਪੀ, ਸ਼ਿਵਦਰਸ਼ਨ ਜੀ, ਵਿਨੋਦ ਔਰ ਬਲਵਿੰਦਰ ਸਾਡੇ ਸੀਆਈਏ 3 ਦੇ ਇੰਚਾਰਜ ਤੇ ਸਾਰੀ ਇਹਨਾਂ ਦੀ ਟੀਮ, ਦਿਲੀ ਇਹਨਾਂ ਨੂੰ ਮੁਬਾਰਕਬਾਦ ਹੈ ਕਿ ਬਹੁਤ ਅੱਛਾ ਇੱਕ ਬਹੁਤ ਵੱਡਾ ਇੰਟਰਨੈਸ਼ਨਲ ਡਰੱਗ ਕਾਰਟਲ ਜਿਹਨੂੰ ਕਹਿ ਸਕਦੇ ਹੋ, ਉਹ ਸਮੈਸ਼ ਹੋਇਆ ਔਰ ਅੱਗੇ ਇਸ 'ਚ ਉਮੀਦ ਹੈ ਕਿ ਬਹੁਤ ਜਲਦੀ ਸਾਨੂੰ ਹੋਰ ਬਰਾਮਦਗੀ ਹੋਏਗੀ, ਬੋਥ ਵੈਪਨਸ ਐਂਡ ਹੀਰੋਇਨ।
ਗ੍ਰਿਫਤਾਰੀਆਂ ਕਿੰਨੀਆਂ ਹੋਈਆਂ ਸਰ ਇਹਦੇ ਵਿੱਚ?
ਚਾਰ। ਇੱਕ ਦਾ ਨਾਮ ਜੁਵੀਨਾਈਲ ਦਾ ਨਹੀਂ ਦੱਸਿਆ ਜੀ, ਬਾਕੀ ਦੱਸ ਦਿੱਤਾ ਤਿੰਨ ਤਾਂ ਜਿਹੜੇ ਮੇਜਰ ਸੀਗੇ।
ਤੇ ਸਰ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਬਾਹਰ ਗਿਆ ਸੀ, ਡਿਪੋਰਟ ਹੋਇਆ, ਕਿ ਉੱਥੋਂ ਹੀ ਇਹੋ ਜਿਹੇ ਕਾਰੋਬਾਰ 'ਚ ਲਿਪਤ ਹੋ ਕੇ ਆਇਆ ਜਾਂ ਕੋਈ?
ਦੇਖੋ, ਜਿਹੜਾ ਆਮ ਆਪਣੇ ਇੱਥੇ ਇੱਕ ਗੱਲ ਦੇਖੀਏ ਕਿ ਟੋਪੋਗ੍ਰਾਫਿਕਲੀ ਜਿਹੜੇ ਬਾਰਡਰ ਦੇ ਨੇੜੇ ਪੈਂਦੇ ਪਿੰਡ, ਉਹਨਾਂ 'ਚ ਜ਼ਿਆਦਾਤਰ ਲੋਕਾਂ ਦੇ ਇਹੋ ਜਿਹੇ ਜਿਹੜੇ ਕੰਟੈਕਟਸ ਬਣ ਜਾਂਦੇ ਆ। ਬਾਹਰ ਵਾਲਾ ਐਂਗਲ ਵੀ ਅਸੀਂ ਦੇਖ ਰਹੇ ਹਾਂ, ਪਰ ਮੈਨੂੰ ਲੱਗਦਾ ਕਿ ਵਾਪਸ ਆ ਕੇ ਹੀ ਜ਼ਿਆਦਾ ਕੰਟੈਕਟਸ ਇਹਨੇ ਬਣਾ ਲਏ ਪਿੰਡਾਂ 'ਚ, ਅੱਗੇ ਤੋਂ ਅੱਗੇ ਸਮਗਲਰਾਂ ਨਾਲ, ਔਰ ਜਿਹੜੇ ਬੰਦੇ ਕੋਰੀਅਰ ਇਹਨੇ ਡਿਵੈਲਪ ਕਰ ਲਏ ਪੈਸੇ ਦੇ ਲਾਲਚ ਦੇ ਵਿੱਚ, ਉੱਥੋਂ ਹੀ ਇਹ ਸਾਰੀ ਗੱਲ ਜਿਹੜੀ ਅੱਗੇ ਆਪਣਾ ਜਿਹੜਾ ਨੈਕਸਸ ਇਹਨਾਂ ਦਾ ਸਿੰਡੀਕੇਟ ਚਲਾ ਰਿਹਾ ਸੀ।
ਇਹਦੇ ਪਰਿਵਾਰ ਦੇ ਮੈਂਬਰ ਕਿੰਨੇ ਕੀ ਇਨਵੋਲਵ ਹੈਗੇ ਸਰ ਇਹਦੇ ਵਿੱਚ?
ਪਰਿਵਾਰ ਦੀ ਅਜੇ ਕੋਈ ਗੱਲ ਨਹੀਂ ਆਈ ਸਾਹਮਣੇ, ਬਟ ਕਿਉਂਕਿ ਅਜੇ ਛੋਟੀ ਉਮਰ ਦਾ ਹੀ ਹੈ, ਉਹ 29 ਸਾਲ ਦਾ ਹੀ ਹੈ ਇਹ। ਤੇ ਮੈਨੂੰ ਲੱਗਦਾ ਕਿ ਇਹਨੇ ਜਿਹੜੀਆਂ ਅਸੀਂ ਸਾਰੇ ਵਰਕ ਕਰ ਰਹੇ ਹਾਂ ਬੜਾ ਪ੍ਰੋਫੈਸ਼ਨਲੀ ਇਸ ਗੱਲ ਤੇ ਕਿ ਜਿਹੜੀ ਇਹਨੇ ਪਹਿਲੀਆਂ ਕੰਸਾਈਨਮੈਂਟ ਦਿੱਤੀਆਂ, ਉਹਨਾਂ ਦੇ ਉੱਤੇ ਅਸੀਂ ਮੇਨ ਜ਼ੋਰ ਦੇ ਰਹੇ ਹਾਂ ਵੀ ਉੱਥੋਂ ਸਾਨੂੰ ਹੋਰ ਰਿਕਵਰੀ ਹੋ ਜਾਏ।
ਇਹਨਾਂ ਦਾ ਮੁੱਢਲਾ
ਕਿੰਨੀ ਦੇਰ ਤੋਂ ਕੰਮ ਕਰ ਰਹੇ ਸਰ? ਕਿੰਨੀ ਦੇਰ ਤੋਂ ਕੰਮ ਕਰ ਰਹੇ?
ਕਾਫੀ ਦੇਰ ਤੋਂ ਹੀ ਲੱਗਿਆ ਮੈਂ, ਆਲਮੋਸਟ 6-7 ਮਹੀਨੇ ਤਾਂ ਕਾਫੀ ਐਕਟਿਵ ਹੈ।
ਸਰ, ਮੁੱਢਲਾ ਕਾਰੋਬਾਰ ਕੀ ਸੀ ਇਹਨਾਂ ਦਾ?
ਮੁੱਢਲਾ ਕਾਰੋਬਾਰ ਇਹਦਾ ਸਕੂਲ ਵੈਨ ਡਰਾਈਵਰ ਹੈ ਇਹ ਜਿਹੜਾ ਆਪਣੇ ਸਰਬਜੀਤ ਹੈ। ਦੂਜੇ ਦੋਨੇ ਅਨਇੰਪਲੋਇਡ ਹੈ, ਬੇਰੁਜ਼ਗਾਰ ਨੇ।
ਸਰ, ਕੀ ਕਾਰਨ ਹੈ ਕਿ ਇੰਨੀ ਸਖਤੀ ਹੋਣ ਦੇ ਬਾਵਜੂਦ ਜਿਹੜਾ ਇਹ ਨਸ਼ਾ ਖਤਮ ਨਹੀਂ ਹੋ ਰਿਹਾ? ਕਿਉਂਕਿ ਸਰਕਾਰ ਨੇ ਵੀ ਇੰਨਾ ਜ਼ੋਰ ਲਾਤਾ, ਫਿਰ ਵੀ ਪੁਲਿਸ ਵੀ ਇੰਨੀ ਸਖਤੀ ਕਰ ਰਹੀ ਹੈ, ਫਿਰ ਵੀ ਕਿਉਂ ਨਹੀਂ ਸਰ?
ਦੇਖੋ ਜੀ, ਪਤਾ ਕੀ ਹੈ, ਕ੍ਰਾਸ ਬਾਰਡਰ ਜਿਹੜੀ ਡਰੋਨ ਦੀ ਮੂਵਮੈਂਟ ਹੈ ਨਾ ਜੀ, ਉਹ ਤੁਹਾਨੂੰ ਪਤਾ ਹੈ ਟੈਕਨੋਲੋਜੀ ਇਹੋ ਜਿਹੀ ਹੈ ਤੇ ਇੰਨਾ ਵੱਡਾ ਸਾਡਾ ਵਾਸਟ ਬਾਰਡਰ, ਉਹਦੇ ਨਾਲ ਪੁਸ਼ ਇਨ ਕਰੀ ਜਾ ਰਹੇ ਹੈ ਔਰ ਪੈਸੇ ਦੇ ਲਾਲਚ ਦੇ ਵਿੱਚ ਜਿਹੜੇ ਲੋਕ ਨੇ ਉਹ ਰਿਸੀਵਰ ਬਣੇ ਹੋਏ ਆ। ਮੇਨ ਇਹੀ ਕਾਰਨ ਹੈ। ਇੱਕ ਮੁਲਕ ਨਾਲ ਹੀ ਆਪਣੇ ਤੁਹਾਨੂੰ ਪਤਾ ਉਧਰੋਂ ਪੁਸ਼ ਇਨ ਹੋ ਰਹੀ ਹੈ ਇੰਟਰਨੈਸ਼ਨਲ ਬਾਰਡਰ ਦੇ ਕ੍ਰਾਸ, ਉਹਦੇ 'ਚ ਹੈਗਾ। ਬਟ ਇਹਦੇ 'ਚ ਕੋਈ ਤੁਸੀਂ ਵੀ ਸਾਰੇ ਸਮਝਦੇ ਹੋ ਕਿ ਕਿੰਨਾ ਨਸ਼ੇ ਨੂੰ ਠੱਲ੍ਹ ਪਈ ਹੈ ਔਰ ਜੇ ਇੱਦਾਂ ਹੀ ਆਪਾਂ ਐਨਫੋਰਸਮੈਂਟ ਦੇ ਉੱਤੇ ਸਾਡਾ ਪ੍ਰੈਸ਼ਰ ਹੈਗਾ, ਇਸ ਤੋਂ ਇਲਾਵਾ ਅਸੀਂ ਲੋਕਾਂ ਨੂੰ ਐਡਿਕਟਸ, ਜਿਹੜੇ ਐਡਿਕਟਸ ਨੇ ਉਹਨਾਂ ਨੂੰ ਦਾਖਲ ਵੀ ਪੁਲਿਸ ਕਾਫੀ ਵੱਡੇ ਪੱਧਰ ਤੇ ਕਰਾ ਰਹੀ ਹੈ।
ਸਰ, ਬਾਰਡਰ ਤੇ ਇੰਨੀ ਸਖਤੀ
ਡਿਪੋਰਟ ਹੋ ਕੇ ਕਿੱਥੋਂ ਆਇਆ ਸੀ? ਅਮਰੀਕਾ ਤੋਂ?
ਅਮਰੀਕਾ ਦੀ ਗੱਲ ਕਲੀਅਰ ਕਰ ਰਹੇ ਹਾਂ ਅਸੀਂ, ਅਜੇ ਉਹਦੇ ਪਾਸਪੋਰਟ ਵਗੈਰਾ ਡਿਟੇਲਸ ਲੈ ਰਹੇ ਹਾਂ। ਅਜੇ ਗੱਲ ਪ੍ਰੀਲਿਮਿਨਰੀ ਆਈ ਹੈ ਤਾਂ ਮੈਂ ਉਹਨੂੰ ਪੂਰਾ ਆਥੈਂਟਿਕਲੀ ਤੁਹਾਡੇ ਨਾਲ ਸ਼ੇਅਰ ਨਹੀਂ ਕੀਤਾ।
ਸਰ, ਕਾਰਨ ਕੀ ਹੈ ਕਿ ਛੋਟੀ ਉਮਰ ਦੇ ਬੱਚਿਆਂ ਨੂੰ ਜ਼ਿਆਦਾ ਨਾਲ ਜੋੜਿਆ ਜਾ ਰਿਹਾ ਹੈ?
ਮੈਂ ਤਾਂ ਤੁਹਾਨੂੰ ਦੱਸੀ ਜਾ ਰਿਹਾ, ਜਿੱਦਾਂ ਹੁਣ ਅਨਇੰਪਲੋਇਡ ਬੰਦੇ ਆ ਤੇ ਆਪਣੇ ਪੈਸੇ ਦੇ ਲਾਲਚ ਨਾਲ ਜੀ।
ਪਰ ਇਹ ਨਹੀਂ ਲੱਗਦਾ ਕਿ ਉਹਨਾਂ ਦੀ ਜ਼ਮਾਨਤ ਜਲਦੀ ਹੋਏਗੀ, ਇਸ ਕਰਕੇ ਨਾਲ ਜੋੜ?
ਨਹੀਂ, ਜ਼ਮਾਨਤ ਤਾਂ ਨਹੀਂ, ਜੁਵੀਨਾਈਲ ਇੱਕੋ ਹੀ ਸੀ, ਬਾਕੀ ਤਾਂ ਮੇਜਰ ਹੀ ਨੇ ਜੀ।